ਦੇਰ ਰਾਤ ਪੁਰਾਣੀ ਰੰਜਿਸ਼ ਦੇ ਚਲਦਿਆਂ ਕੁਝ ਹਮਲਾਵਰਾਂ ਵੱਲੋਂ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਉਣ ਦੀ ਸੂਚਨਾ ਮਿਲੀ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਗੋਲੀਬਾਰੀ ਮੁਹੱਲਾ ਪਲਾਈ ਗੇਟ ਦੇ ਰਹਿਣ ਵਾਲੇ ਕੁਲਜੀਤ ਬਸਰਾ ਉਰਫ ਸਾਬੀ ਪੁੱਤਰ ਕੁਲਦੀਪ ਸਿੰਘ ਦੇ ਘਰ ਵਿੱਚ ਹੋਈ ਅਤੇ ਇਸ ਦਾ ਮੁੱਖ ਕਾਰਨ ਆਪਸੀ ਰੰਜਿਸ਼ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਹੀ ਬੀਤੀ ਰਾਤ 10:30 ਵਜੇ ਦੇ ਕਰੀਬ ਉਕਤ ਹਮਲਾਵਰਾਂ ਨੇ ਘਰ ਵਿੱਚ ਦਾਖਲ ਹੋ ਕੇ 8 ਤੋਂ 9 ਦੇ ਕਰੀਬ ਫਾਇਰਿੰਗ ਕੀਤੇ ਅਤੇ ਬੜੀ ਹੀ ਹੁਸ਼ਿਆਰੀ ਦੇ ਨਾਲ ਫਰਾਰ ਹੋ ਗਏ ਅਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਜਾਣਕਾਰੀ ਦੀ ਜਿਹੜੀ ਪਲਾਈ ਗੇਟ ਰਾਤੀ ਵਾਰਦਾਤ ਹੋਈ ਹੈ।
ਹਾਂਜੀ, ਮੈਂ ਇੰਸਪੈਕਟਰ ਊਸ਼ਾ, ਮੁੱਖ ਅਫਸਰ ਥਾਣਾ ਸਿਟੀ ਫਗਵਾੜਾ ਕੰਮ ਕਰ ਰਹੀ ਹਾਂ। ਰਾਤ ਤਕਰੀਬਨ 11:15 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਲਾਈ ਗੇਟ ਦੇ ਵਿੱਚ ਅਮਨ ਬਸਰਾ ਅਤੇ ਸਾਬੀ ਬਸਰਾ ਦੇ ਘਰ ਜਿਹੜੀਆਂ ਉਹ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਮੌਕੇ ਤੇ ਅਸੀਂ ਤੁਰੰਤ ਪਹੁੰਚ ਕੇ ਜਿਹੜੀ ਇਹ ਮੌਕਾ ਵੈਰੀਫਾਈ ਕੀਤਾ ਗਿਆ। ਮੌਕੇ ਤੋਂ 7 ਤੋਂ 8 ਜਿਹੜੇ ਖੋਲ ਬਰਾਮਦ ਹੋਏ ਨੇ ਐਂਡ ਸੀਸੀਟੀਵੀ ਫੁਟੇਜ ਵਗੈਰਾ ਦੇਖਣ ਤੋਂ ਬਾਅਦ ਅਸੀਂ ਜਿਹੜੀ ਹੈ 188/25, ਵੱਖ-ਵੱਖ ਧਾਰਾਵਾਂ 109 BNS, 333 BNS, 191 3 BNS, 190 BNS and 2554 59 ਦੇ ਤਹਿਤ ਜਿਹੜਾ ਦੋ ਬਾਈ ਨੇਮ ਤੇ ਚਾਰ ਅਨਨੋਨ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ।
ਮੈਡਮ, ਇਹਨਾਂ ਦੇ ਕੋਈ ਪਹਿਲੋਂ ਵੀ ਪਰਚੇ ਚੱਲ ਰਹੇ ਆ?
ਜੀ ਬਿਲਕੁਲ, ਜਿਹੜਾ ਰਾਹੁਲ ਨਾਮ ਦਾ ਦੋਸ਼ੀ ਇਹਦੇ ਵਿੱਚ, ਉਹਦੇ ਖਿਲਾਫ ਆਲਰੇਡੀ ਦੋ ਪਰਚੇ ਦਰਜ ਨੇ। ਬਾਕੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਉਹ ਕਰ ਰਹੇ ਹਾਂ ਜੀ।